ਨਵਦੀਪ ਜਲਵੇੜਾ ਆਖਿਰਕਾਰ ਜੇਲ੍ਹ ਤੋਂ ਬਾਹਰ ਤਾਂ ਆ ਗਿਆ, ਪਰ ਆਉਣ ਸਾਰ ਉਸਨੇ ਧੱਕ ਪਾ ਦਿੱਤੀ ਹੈ। ਆਉਣ ਸਾਰ ਨਵਦੀਪ ਜਲਵੇੜਾ ਨੇ ਇੱਕ ਐਲਾਨ ਕਰ ਦਿੱਤਾ ਹੈ, ਅੰਬਾਲਾ ਸਾਰਿਆਂ ਨੂੰ ਸੱਦ ਲਿਆ, ਹਰ ਕੋਈ ਅੰਬਾਲਾ ਆ ਜਾਵੇ, ਅੰਬਾਲੇ ਆ ਕੇ ਅਗਲੀ ਰਣਨੀਤੀ ਤਿਆਰ ਹੋਵੇਗੀ। ਨਵਦੀਪ ਜਲਵੇੜਾ ਆਖਿਰ ਕਰਨਾ ਕੀ ਚਾਹੁੰਦੇ ਨੇ? ਜੇਲ੍ਹੋਂ ਬਾਹਰ ਆ ਕੇ ਆਪਣੀ ਗੱਡੀ ਦੇ ਵਿੱਚ ਲਾਈਵ ਹੁੰਦੇ ਨੇ, ਲਾਈਵ ਹੋ ਕੇ ਬੜੇ ਧਾਕੜ ਬਿਆਨ ਦਿੰਦੇ ਨਜ਼ਰ ਆਉਂਦੇ ਨੇ, ਧਾਕੜ ਸਪੀਚ ਦਿੰਦੇ ਨਜ਼ਰ ਆਉਂਦੇ ਨੇ। ਕਿਸਾਨ ਤਾਂ ਅਜੇ ਵੀ ਅੱਧ ਵਿਚਾਲੇ ਲਟਕੇ ਹੋਏ ਨੇ, ਉਹਨਾਂ ਨੂੰ ਪਤਾ ਨਹੀਂ ਕਿ ਕਰਨਾ ਕੀ ਹੈ। ਕੋਈ ਕਹਿ ਰਿਹਾ ਅੱਗੇ ਵਧਣਾ, ਕੋਈ ਕਹਿ ਰਿਹਾ ਪਿੱਛੇ ਜਾਣਾ, ਪਰ ਇਸ ਸਥਿਤੀ ਦੇ ਵਿੱਚ ਨਵਦੀਪ ਜਲਵੇੜਾ ਦਾ ਬਾਹਰ ਆਉਣਾ ਇਹ ਕਿਸਾਨਾਂ ਵਾਸਤੇ ਇੱਕ ਵੱਡਾ ਹੁੰਗਾਰਾ ਬਣ ਸਕਦਾ ਹੈ। ਨਵਦੀਪ ਜਲਵੇੜਾ ਨੇ ਆਪਣੇ ਇਕੱਠ ਵਾਸਤੇ, ਆਪਣੇ ਕਰੀਬੀਆਂ ਦੇ, ਆਪਣੇ ਕਰੀਬੀ ਕਿਸਾਨਾਂ ਦੇ, ਕਿਸਾਨ ਜਥੇਬੰਦੀਆਂ ਦੇ ਇਕੱਠ ਵਾਸਤੇ ਐਲਾਨ ਕਰ ਦਿੱਤਾ ਹੈ ਕਿ ਅੰਬਾਲਾ ਆ ਕੇ ਮਿਲੋ, ਗੱਲਬਾਤ ਕਰੀਏ ਤੇ ਅਗਲੀ ਰਣਨੀਤੀ ਤਿਆਰ ਕੀਤੀ ਜਾਵੇ। ਕੀ ਕੁਝ ਬੋਲੇ ਨਵਦੀਪ ਜਲਵੇੜਾ, ਬੜੇ ਧਾਕੜ ਸਪੀਚ ਦਿੰਦੇ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ, ਪੂਰੀ ਚੜ੍ਹਦੀ ਕਲਾ ਆ ਬਾਬਾ ਜੀ। ਧੰਨਵਾਦ ਕਰਦੇ ਆ ਸਾਰਿਆਂ ਦਾ, ਮੇਰੀ ਮਾਇਆ ਦਾ, ਮੇਰੀ ਭੈਣਾਂ ਦਾ, ਮੇਰੇ ਭਰਾਵਾਂ ਦਾ, ਬਜ਼ੁਰਗਾਂ ਦਾ। ਤੁਸੀਂ ਬਹੁਤ ਸੰਘਰਸ਼ ਕੀਤਾ, 3 ਮਹੀਨੇ ਰੇਲਾਂ ਜਾਮ ਕੀਤੀਆਂ, ਖਰਾਬ ਕੀਤੇ। ਤੇ ਕੱਲ ਨੂੰ ਅਪੀਲ ਆ ਸਾਰਿਆਂ ਨੂੰ ਵੀ ਹਾਂ, ਵੱਧ ਤੋਂ ਵੱਧ ਅੰਬਾਲਾ ਸ਼ਹਿਰ ਮੰਡੀ ਚ ਆਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ, ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸ਼ਹਿਰ ਅਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ। ਬਾਬਾ ਜੀ, ਇਹ ਸਾਨੂੰ ਝੁਕਾ ਨਹੀਂ ਸਕਦੇ, ਇਹ ਡਰਾ ਨਹੀਂ ਸਾਨੂੰ ਸਕਦੇ ਜੇਲ੍ਹਾਂ ਜੂਲਾਂ, ਠੀਕ ਹੈ ਨਾ? ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ, ਪਰ ਪਿੱਛੇ ਨਹੀਂ ਹਟਦੇ। ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ, ਕਰਜ਼ਾ ਮੁਕਤੀ ਵਾਲੀ, ਤੇ ਆਉਣ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਉਣੀ ਆ। ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ ਅੰਬਾਲਾ ਸ਼ਹਿਰ ਅਨਾਜ ਮੰਡੀ ਦੇ। ਸਾਰਿਆਂ ਦਾ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Subscribe to One India channel and never miss an update.